ਦੋਸਤੋ, ਕਈ ਵਾਰ ਸਭ ਕੁਝ ਹੋਣ ਦੇ ਬਾਵਜੂਦ ਵੀ ਅੰਦਰ ਇੱਕ ਅਜੀਬ ਜਿਹੀ ਖਾਲੀ ਥਾਂ ਰਹਿ ਜਾਂਦੀ ਹੈ। ਤੁਸੀਂ ਹੱਸਦੇ ਹੋ, ਕੰਮ ਕਰਦੇ ਹੋ, ਲੋਕਾਂ ਨਾਲ ਮਿਲਦੇ ਹੋ, ਪਰ ਅੰਦਰ ਕੁਝ ਹੈ ਜੋ ਲਗਾਤਾਰ ਅਧੂਰਾ ਮਹਿਸੂਸ ਕਰਵਾਉਂਦਾ। ਸਵੇਰੇ ਅੱਖ ਖੁੱਲ੍ਹਦੇ ਹੀ ਦਿਮਾਗ ਵਿੱਚ ਇੱਕ ਦੌੜ ਸ਼ੁਰੂ ਹੋ ਜਾਂਦੀ ਹੈ, ਹੋਰ ਜ਼ਿਆਦਾ ਹਾਸਲ ਕਰਨਾ, ਹੋਰ ਬਿਹਤਰ ਬਣਨਾ ਤੇ ਹੋਰ ਅੱਗੇ ਨਿਕਲਣਾ। ਪਰ ਰਾਤ ਨੂੰ ਜਦੋਂ ਤੁਸੀਂ ਥੱਕੇ ਹਾਰੇ ਬਿਸਤਰ ਉੱਤੇ ਡਿੱਗਦੇ ਹੋ, ਤਾਂ ਕੀ ਕਦੇ ਆਪਣੇ ਆਪ ਨੂੰ ਪੁੱਛਿਆ ਕਿ ਇਸ ਸਾਰੀ ਭੱਜ ਦੌੜ ਦੇ ਬਾਅਦ ਵੀ ਅੰਦਰ ਇੰਨਾ ਖੋਖਲਾਪਣ ਕਿਉਂ ਹੈ? ਤੁਸੀਂ ਖਾਣਾ ਖਾਣ ਵੇਲੇ ਸੋਚਦੇ ਹੋ ਕੰਮ ਬਾਰੇ, ਕੰਮ ਕਰਦੇ ਹੋਏ ਸੋਚਦੇ ਹੋ ਛੁੱਟੀਆਂ ਬਾਰੇ, ਤੇ ਛੁੱਟੀਆਂ 'ਤੇ ਜਾ ਕੇ ਸੋਚਦੇ ਹੋ ਕਿ ਕਿੰਨਾ ਕੰਮ ਇਕੱਠਾ ਹੋ ਗਿਆ। ਤੁਸੀਂ ਕਦੇ ਵੀ ਉੱਥੇ ਹੁੰਦੇ ਹੀ ਨਹੀਂ ਜਿੱਥੇ ਤੁਸੀਂ ਹੁੰਦੇ ਹੋ। ਤੁਹਾਡਾ ਸਰੀਰ ਇੱਕ ਥਾਂ ਹੁੰਦਾ ਤੇ ਮਨ ਹਜ਼ਾਰਾਂ ਥਾਵਾਂ 'ਤੇ ਭਟਕ ਰਿਹਾ ਹੁੰਦਾ। ਆਪਣੇ ਪਰਿਵਾਰ ਨਾਲ ਬੈਠੇ ਹੋ, ਪਰ ਸਿਰਫ ਸਰੀਰ ਉੱਥੇ ਹੈ, ਰੂਹ ਤਾਂ ਕਿਸੇ ਅਧੂਰੇ ਕੰਮ ਦੇ ਭਾਰ ਹੇਠਾਂ ਦੱਬੀ ਹੋਈ ਹੈ। ਇਹ ਇੱਕ ਅਜਿਹੀ ਅਣਦੇਖੀ ਕੈਦ ਹੈ ਜੋ ਤੁਸੀਂ ਆਪਣੀ ਹੀ ਮਿਹਨਤ ਨਾਲ ਆਪਣੇ ਚਾਰੇ ਪਾਸੇ ਬਣਾਈ ਹੋਈ ਹੈ। ਕਾਮਯਾਬੀ ਦੀ ਕੈਦ, ਉਮੀਦਾਂ ਦੀ ਕੈਦ ਤੇ ਦੁਨੀਆ ਨੂੰ ਇਹ ਦਿਖਾਉਣ ਦੀ ਕੈਦ ਕਿ ਸਭ ਕੁਝ ਠੀਕ ਹੈ, ਤੇ ਤੁਸੀਂ ਹੀ ਇਸ ਸੋਹਣੀ ਜਿਹੀ ਲੱਗਣ ਵਾਲੀ ਕੈਦ ਦੇ ਇਕੱਲੇ ਕੈਦੀ ਹੋ। ਸੋ ਅੱਜ ਦੀ ਕਹਾਣੀ ਹੈ ਉਸ ਕੈਦ ਨੂੰ ਤੋੜਨ ਦੀ। ਇਹ ਕਹਾਣੀ ਹੈ ਇੱਕ ਸਮਰਾਟ ਦੀ ਜਿਹਦੇ ਕੋਲ ਹਰ ਚੀਜ਼ ਸੀ, ਦੌਲਤ, ਨਾਮ, ਤਾਕਤ, ਪਰ ਉਹਦੇ ਕੋਲ ਉਹ ਨਹੀਂ ਸੀ ਜੋ ਇੱਕ ਸਧਾਰਨ ਜਿਹੇ ਦਿਸਣ ਵਾਲੇ ਮਾਲੀ ਕੋਲ ਸੀ, ਮਨ ਦੀ ਸ਼ਾਂਤੀ। ਇਹ ਕਹਾਣੀ ਹੈ ਚੀਨ ਦੇ ਇੱਕ ਮਹਾਨ ਦਾਰਸ਼ਨਿਕ laotze ਦੀ, ਜੋ ਕਿ ਮਹਾਤਮਾ ਬੁੱਧ ਤੋਂ ਵੀ ਪਹਿਲਾਂ ਦੇ ਫਕੀਰ ਹੋਏ ਨੇ, ਜਿਨ੍ਹਾਂ ਨੇ ਉਸ ਸਮਰਾਟ ਨੂੰ ਸਿਖਾਇਆ ਕਿ ਹਰ ਕੰਮ ਨੂੰ ਧਿਆਨ ਕਿਵੇਂ ਬਣਾਇਆ ਜਾਵੇ, ਹਰ ਪਲ ਸ਼ਾਂਤ ਕਿਵੇਂ ਰਿਹਾ ਜਾਵੇ। ਇਹ ਸਿਰਫ ਇੱਕ ਕਹਾਣੀ ਨਹੀਂ, ਇਹ ਇੱਕ ਥੈਰੇਪੀ ਹੈ। ਇਹ ਉਸ ਸਵਾਲ ਦਾ ਜਵਾਬ ਹੈ ਜੋ ਤੁਸੀਂ ਆਪਣੇ ਆਪ ਤੋਂ ਪੁੱਛਣ ਤੋਂ ਵੀ ਡਰਦੇ ਹੋ, ਮੈਂ ਇਸ ਬੇਚੈਨੀ ਤੋਂ ਬਾਹਰ ਕਿਵੇਂ ਨਿਕਲਾਂ? ਦੋਸਤੋ, ਅਸੀਂ ਅਗਲੇ ਕੁਝ ਮਿੰਟਾਂ ਵਿੱਚ ਹੀ ਆਪਣੇ ਮਨ ਦੇ ਉਥਲ-ਪੁਥਲ ਵਾਲੇ ਤੂਫਾਨ ਤੋਂ ਨਿਕਲ ਕੇ ਮੌਨ ਦੇ ਇੱਕ ਗਹਿਰੇ ਸਮੁੰਦਰ ਵਿੱਚ ਉਤਰਨ ਵਾਲੇ ਹਾਂ। ਤੁਸੀਂ ਦੇਖ ਰਹੇ ਹੋ Punjabi Alfaaz ਤੇ ਅੱਜ ਅਸੀਂ ਚੀਨ ਦੇ ਮਹਾਨ ਫਕੀਰ, ਮਹਾਨ ਦਾਰਸ਼ਨਿਕ laotze ਦੇ ਨਾਲ ਮਿਲ ਕੇ ਸਿੱਖਾਂਗੇ ਹਰ ਕੰਮ ਨੂੰ ਧਿਆਨ ਬਣਾਉਣ ਦਾ, ਹਰ ਪਲ ਵਿੱਚ ਸ਼ਾਂਤੀ ਲਿਆਉਣ ਦਾ ਇੱਕ ਗੁਆਚਿਆ ਹੋਇਆ ਰਾਜ਼। ਸਦੀਆਂ ਪਹਿਲਾਂ ਇੱਕ ਵਿਸ਼ਾਲ ਸਾਮਰਾਜ ਤੇ ਇੱਕ ਸ਼ਕਤੀਸ਼ਾਲੀ ਸਮਰਾਟ ਰਾਜ ਕਰਦਾ ਸੀ। ਉਹਦੀ ਸਲਤਨਤ ਦੂਰ-ਦੂਰ ਤੱਕ ਫੈਲੀ ਹੋਈ ਸੀ, ਸੋਨੇ ਤੇ ਚਾਂਦੀ ਦੇ ਪਹਾੜ ਸੀ ਤੇ ਉਹਦੀ ਇੱਕ ਆਵਾਜ਼ ਤੇ ਲੱਖਾਂ ਸਿਰ ਝੁਕ ਜਾਂਦੇ। ਦੁਨੀਆ ਦੀ ਹਰ ਚੀਜ਼ ਉਹਦੀ ਮੁੱਠੀ ਵਿੱਚ ਸੀ। ਪਰ ਹਰ ਰਾਤ ਜਦੋਂ ਉਹ ਆਪਣੇ ਮਖਮਲੀ ਬਿਸਤਰ 'ਤੇ ਜਾਂਦਾ ਤਾਂ ਉਹਨੂੰ ਇੱਕ ਅਜੀਬ ਜਿਹਾ ਖਾਲੀਪਣ ਮਹਿਸੂਸ ਹੁੰਦਾ, ਇੱਕ ਅਜਿਹੀ ਬੇਚੈਨੀ ਜਿਹਨੂੰ ਦੁਨੀਆ ਦੀ ਕੋਈ ਵੀ ਦੌਲਤ ਨਹੀਂ ਭਰ ਸਕਦੀ। ਇੱਕ ਦਿਨ ਉਸ ਦੇ ਮੰਤਰੀਆਂ ਨੇ ਦਰਬਾਰ ਵਿੱਚ ਇੱਕ ਵਿਲੱਖਣ ਵਿਅਕਤੀ ਦਾ ਜ਼ਿਕਰ ਕੀਤਾ, ਉਹਨਾਂ ਨੇ ਦੱਸਿਆ, ਮਹਾਰਾਜ, ਸਾਡੀ ਸਲਤਨਤ ਵਿੱਚ ਪਹਾੜਾਂ ਦੇ ਕੋਲ ਇੱਕ ਛੋਟੇ ਜਿਹੇ ਕਸਬੇ ਵਿੱਚ ਲਾਓਜ਼ੂ ਨਾਂ ਦੇ ਇੱਕ ਦਾਰਸ਼ਨਿਕ ਰਹਿੰਦੇ ਨੇ। ਲੋਕ ਕਹਿੰਦੇ ਨੇ ਕਿ ਉਹਨਾਂ ਦੇ ਹਰ ਇੱਕ ਬਚਨ ਵਿੱਚ ਜੀਵਨ ਦਾ ਸੱਚ ਲੁਕਿਆ ਹੋਇਆ। ਉਹਨਾਂ ਵਰਗਾ ਗਿਆਨੀ ਵਿਅਕਤੀ ਦੂਰ-ਦੂਰ ਤੱਕ ਕਿਤੇ ਨਹੀਂ ਮਿਲਦਾ। ਹੁਣ ਸਮਰਾਟ, ਜੋ ਹਮੇਸ਼ਾ ਸਭ ਤੋਂ ਵਧੀਆ ਚੀਜ਼ਾਂ ਦਾ ਭੁੱਖਾ ਰਹਿੰਦਾ ਸੀ, ਉਹਦੇ ਕੰਨ ਖੜ੍ਹੇ ਹੋ ਗਏ। ਮੇਰੇ ਰਾਜ ਵਿੱਚ ਸਭ ਤੋਂ ਵਿਲੱਖਣ ਵਿਅਕਤੀ, ਸਭ ਤੋਂ ਗਿਆਨੀ ਵਿਅਕਤੀ, ਤੇ ਮੈਂ ਅਜੇ ਤੱਕ ਉਹਨੂੰ ਮਿਲਿਆ ਵੀ ਨਹੀਂ। ਉਹਦੇ ਹੰਕਾਰ ਨੂੰ ਠੇਸ ਲੱਗੀ। ਉਸਨੇ ਸੋਚਿਆ, ਜੇਕਰ ਉਹ ਇੰਨਾ ਹੀ ਮਹਾਨ ਹੈ ਤਾਂ ਉਸ ਨੂੰ ਮੇਰੇ ਦਰਬਾਰ ਵਿੱਚ ਹੋਣਾ ਚਾਹੀਦਾ ਹੈ। ਉਸ ਨੂੰ ਮੇਰੇ ਤਾਜ ਦਾ ਇੱਕ ਹੋਰ ਹੀਰਾ ਬਣਨਾ ਚਾਹੀਦਾ ਹੈ। ਸਮਰਾਟ ਨੇ ਫੈਸਲਾ ਲਿਆ ਕਿ ਮੈਂ ਖੁਦ ਜਾ ਕੇ ਵੇਖਾਂਗਾ ਕਿ ਉਸ ਲਾਓਜ਼ੂ ਵਿੱਚ ਕਿੰਨੀ ਸੱਚਾਈ ਹੈ। ਸੋ ਅਗਲੇ ਹੀ ਦਿਨ ਸਮਰਾਟ ਦਾ ਕਾਫਲਾ ਲਾਓਜ਼ੂ ਦੇ ਕਸਬੇ ਵੱਲ ਰਵਾਨਾ ਹੋ ਗਿਆ। ਇਹ ਸਿਰਫ ਇੱਕ ਭੌਤਿਕ ਯਾਤਰਾ ਨਹੀਂ ਸੀ, ਇਹ ਸਮਰਾਟ ਦੇ ਹੰਕਾਰ ਦੀ ਯਾਤਰਾ ਸੀ। ਉਹ ਮਨ ਹੀ ਮਨ ਲਾਓਜ਼ੂ ਦੀ ਇੱਕ ਛਵੀ ਬਣਾ ਰਿਹਾ ਸੀ ਕਿ ਉਹ ਜ਼ਰੂਰ ਕਿਸੇ ਸ਼ਾਨਦਾਰ ਆਸ਼ਰਮ ਵਿੱਚ ਰਹਿੰਦੇ ਹੋਣਗੇ, ਹਜ਼ਾਰਾਂ ਚੇਲੇ ਉਹਨਾਂ ਦੇ ਚਰਨਾਂ ਵਿੱਚ ਬੈਠੇ ਹੋਣਗੇ, ਉਹਨਾਂ ਦੇ ਚਾਰ ਚੁਫੇਰੇ ਗਿਆਨ ਦੀ ਜੋਤ ਹੋਵੇਗੀ ਤੇ ਉਹਨਾਂ ਦੀਆਂ ਅੱਖਾਂ ਵਿੱਚ ਬ੍ਰਹਿਮੰਡ ਦੀ ਚਮਕ ਹੋਵੇਗੀ। ਦਰਅਸਲ ਸਮਰਾਟ ਉਹਨਾਂ ਨੂੰ ਮਿਲਣ ਦੇ ਲਈ ਨਹੀਂ, ਉਹਨਾਂ ਦੀ ਪਰਖ ਕਰਨ ਲਈ ਜਾ ਰਿਹਾ ਸੀ। ਉਹ ਇਹ ਵੇਖਣ ਲਈ ਜਾ ਰਿਹਾ ਸੀ ਕਿ ਕੀ ਲਾਓਜ਼ੂ ਉਸ ਦੀ ਮਹਾਨਤਾ ਦੇ ਯੋਗ ਨੇ ਜਾਂ ਨਹੀਂ। ਰਸਤਾ ਲੰਮਾ ਤੇ ਥਕਾਵਟ ਭਰਿਆ ਸੀ। ਰਾਹ ਵਿੱਚ ਸਮਰਾਟ ਨੇ ਕਈ ਲੋਕਾਂ ਤੋਂ ਲਾਓਜ਼ੂ ਬਾਰੇ ਪੁੱਛਿਆ ਤੇ ਹਰ ਕਿਸੇ ਨੇ ਉਹਨਾਂ ਦੀਆਂ ਤਾਰੀਫਾਂ ਦੇ ਪੁਲ ਬੰਨ੍ਹ ਦਿੱਤੇ। ਕਿਸੇ ਨੇ ਕਿਹਾ, ਉਹਨਾਂ ਦੀ ਸਿਰਫ ਹਾਜ਼ਰੀ ਨਾਲ ਹੀ ਸ਼ਾਂਤੀ ਮਿਲਦੀ ਹੈ। ਕਿਸੇ ਨੇ ਕਿਹਾ, ਉਹ ਬੋਲਦੇ ਨਹੀਂ, ਐਦਾਂ ਲੱਗਦਾ ਜਿਵੇਂ ਕਿ ਬ੍ਰਹਿਮੰਡ ਆਪ ਹੀ ਉਹਨਾਂ ਰਾਹੀਂ ਬੋਲਦਾ ਹੋਵੇ। ਇਹਨਾਂ ਗੱਲਾਂ ਨੇ ਸਮਰਾਟ ਦੀਆਂ ਉਮੀਦਾਂ ਹੋਰ ਵਧਾ ਦਿੱਤੀਆਂ। ਹੁਣ ਉਹਦਾ ਹੰਕਾਰ ਜਿਵੇਂ ਸੱਤਵੇਂ ਅਸਮਾਨ ਤੇ ਸੀ। ਉਹ ਇੱਕ ਅਜਿਹੇ ਵਿਅਕਤੀ ਨੂੰ ਮਿਲਣ ਜਾ ਰਿਹਾ ਸੀ ਜੋ ਕਿ ਲਗਭਗ ਰੱਬ ਵਰਗਾ ਸੀ ਤੇ ਇਸ ਮੁਲਾਕਾਤ ਦੇ ਜ਼ਰੀਏ ਸਮਰਾਟ ਨੂੰ ਮਹਿਸੂਸ ਹੋ ਰਿਹਾ ਸੀ ਕਿ ਉਹਦਾ ਆਪਣਾ ਕੱਦ ਹੋਰ ਉੱਚਾ ਹੋ ਜਾਵੇਗਾ। ਸੋ ਸ਼ਾਮ ਢਲਦਿਆਂ ਢਲਦਿਆਂ ਸਮਰਾਟ ਦਾ ਕਾਫਲਾ ਇੱਕ ਛੋਟੀ ਜਿਹੀ ਪਹਾੜੀ ਕੋਲ ਪਹੁੰਚ ਗਿਆ। ਉੱਥੇ ਮਹਾਨ ਫਕੀਰ, ਮਹਾਨ ਦਾਰਸ਼ਨਿਕ ਲਾਓਜ਼ੂ ਰਹਿੰਦੇ ਸੀ। ਪਰ ਉੱਥੇ ਕੋਈ ਆਲੀਸ਼ਾਨ ਆਸ਼ਰਮ ਨਹੀਂ ਸੀ, ਕੋਈ ਚੇਲਿਆਂ ਦੀ ਭੀੜ ਨਹੀਂ ਸੀ। ਉੱਥੇ ਸਿਰਫ ਇੱਕ ਸਧਾਰਨ ਜਿਹੀ ਝੌਂਪੜੀ ਸੀ ਤੇ ਉਹਦੇ ਬਾਹਰ ਇੱਕ ਛੋਟਾ ਜਿਹਾ ਬਾਗ। ਉਸੇ ਹੀ ਬਾਗ ਵਿੱਚ ਇੱਕ ਅਧੇੜ ਉਮਰ ਦਾ ਆਦਮੀ ਪੁਰਾਣੇ ਫਟੇ ਕੱਪੜਿਆਂ ਵਿੱਚ ਕੰਮ ਕਰ ਰਿਹਾ ਸੀ। ਉਹਦੇ ਸਰੀਰ ਤੇ ਮਿੱਟੀ ਲੱਗੀ ਹੋਈ ਸੀ, ਪੈਰ ਨੰਗੇ ਸੀ ਤੇ ਉਹ ਪੂਰੀ ਲਗਨ ਦੇ ਨਾਲ ਖੁਰਪੀ ਨਾਲ ਜ਼ਮੀਨ ਖੋਦ ਰਿਹਾ ਸੀ। ਸਮਰਾਟ ਆਪਣੀ ਸੁਨਹਿਰੀ ਪਾਲਕੀ ਤੋਂ ਉਤਰਿਆ। ਉਹਦੇ ਕੀਮਤੀ ਰੇਸ਼ਮੀ ਕੱਪੜੇ ਤੇ ਹੀਰੇ ਜਵਾਹਰਾਤ ਉਸ ਧੂੜ ਭਰੇ ਮਾਹੌਲ ਵਿੱਚ ਅਲੱਗ ਹੀ ਚਮਕ ਰਹੇ ਸੀ, ਮਤਲਬ ਅਜੀਬ ਲੱਗ ਰਹੇ ਸੀ। ਸਮਰਾਟ ਨੇ ਉਸ ਬਾਗ ਦੇ ਮਾਲੀ ਨੂੰ ਥੋੜ੍ਹੀ ਘਿਰਣਾ ਤੇ ਹੰਕਾਰ ਨਾਲ ਪੁੱਛਿਆ, "ਓ ਭਾਈ ਸਾਹਿਬ, ਮੈਂ ਸਮਰਾਟ ਹਾਂ, ਮੈਂ ਦਾਰਸ਼ਨਿਕ ਲਾਓਜ਼ੂ ਨੂੰ ਮਿਲਣਾ ਹੈ, ਉਹ ਕਿੱਥੇ ਨੇ?" ਉਸ ਮਾਲੀ ਨੇ ਆਪਣਾ ਕੰਮ ਰੋਕਿਆ ਆਪਣੇ ਮੱਥੇ ਦਾ ਪਸੀਨਾ ਪੂੰਝਿਆ ਤੇ ਬੜੀ ਹੀ ਨਿਮਰਤਾ ਦੇ ਨਾਲ ਸਮਰਾਟ ਵੱਲ ਵੇਖਿਆ। ਉਹਦੀਆਂ ਅੱਖਾਂ ਵਿੱਚ ਨਾ ਕੋਈ ਡਰ ਸੀ, ਨਾ ਕੋਈ ਲਾਲਚ, ਸਿਰਫ ਇੱਕ ਗਹਿਰੀ ਸ਼ਾਂਤੀ। ਉਸਨੇ ਕਿਹਾ, ਸ਼੍ਰੀਮਾਨ, ਤੁਸੀਂ ਅੰਦਰ ਆਸਣ ਗ੍ਰਹਿਣ ਕਰੋ, ਮੈਂ ਹੁਣੇ ਲਾਓਜ਼ੂ ਨੂੰ ਬੁਲਾ ਕੇ ਲਿਆਉਣਾ। ਸਮਰਾਟ ਝੌਂਪੜੀ ਦੇ ਅੰਦਰ ਚਲਿਆ ਗਿਆ। ਅੰਦਰ ਵੀ ਕੋਈ ਖਾਸ ਸਜਾਵਟ ਨਹੀਂ ਸੀ, ਸਿਰਫ ਇੱਕ ਚਟਾਈ, ਇੱਕ ਪਾਣੀ ਦਾ ਘੜਾ, ਬਸ। ਸਮਰਾਟ ਉਡੀਕ ਕਰਨ ਲੱਗ ਪਿਆ। ਹੁਣ ਉਹਦਾ ਸਬਰ ਜਵਾਬ ਦੇਣ ਲੱਗਾ ਸੀ। ਇਹ ਕਿਹੋ ਜਿਹਾ ਮਹਾਨ ਦਾਰਸ਼ਨਿਕ ਹੈ ਜੋ ਅਜਿਹੀ ਥਾਂ ਤੇ ਰਹਿੰਦਾ ਹੈ? ਕਿੱਥੇ ਹੈ ਉਹ ਸ਼ਾਨੋ ਸ਼ੌਕਤ ਤੇ ਗਿਆਨ ਦਾ ਪ੍ਰਦਰਸ਼ਨ? ਉਹ ਮਨ ਹੀ ਮਨ ਗੁੱਸੇ ਵਿੱਚ ਸੀ। ਥੋੜ੍ਹੀ ਦੇਰ ਬਾਅਦ ਉਹੀ ਮਾਲੀ ਅੰਦਰ ਆਇਆ। ਉਹਨੇ ਆਪਣੇ ਹੱਥ ਪੈਰ ਧੋ ਲਏ ਸੀ, ਪਰ ਕੱਪੜੇ ਉਹੀ ਸੀ। ਉਸਨੇ ਆ ਕੇ ਸਮਰਾਟ ਨੂੰ ਨਮਸਕਾਰ ਕੀਤਾ। ਸਮਰਾਟ ਹੈਰਾਨ ਹੋ ਕੇ ਬੋਲਿਆ, ਮੈਂ ਤਾਂ ਤੈਨੂੰ ਲਾਓਜ਼ੂ ਨੂੰ ਬੁਲਾਉਣ ਲਈ ਭੇਜਿਆ ਸੀ ਤੇ ਤੂੰ ਆਪ ਹੀ ਆ ਗਿਆ। ਉਸ ਵਿਅਕਤੀ ਨੇ ਮੁਸਕਰਾਉਂਦੇ ਹੋਏ ਕਿਹਾ, ਮਹਾਰਾਜ, ਮਾਫ ਕਰਨਾ, ਮੈਂ ਹੀ ਲਾਓਜ਼ੂ ਹਾਂ। ਬਾਹਰ ਬਾਗ ਵਿੱਚ ਇੱਕ ਛੋਟਾ ਜਿਹਾ ਕੰਮ ਕਰ ਰਿਹਾ ਸੀ, ਇਸ ਲਈ ਤੁਹਾਨੂੰ ਪਹਿਚਾਨਣ ਵਿੱਚ ਗਲਤੀ ਹੋ ਗਈ। ਦੱਸੋ, ਤੁਸੀਂ ਇੱਥੇ ਆਉਣ ਦਾ ਕਸ਼ਟ ਕਿਉਂ ਕੀਤਾ? ਸਮਰਾਟ ਦੇ ਪੈਰਾਂ ਹੇਠੋਂ ਜ਼ਮੀਨ ਖਿਸਕ ਗਈ। ਉਹ ਹੱਕਾ-ਬੱਕਾ ਰਹਿ ਗਿਆ। ਇਹ ਇਹ ਲਾਓਜ਼ੂ ਹੈ? ਇਹ ਮੈਲੇ ਕੁਚੈਲੇ ਕੱਪੜਿਆਂ ਵਾਲਾ ਮਾਲੀ? ਉਹਦਾ ਸਾਰਾ ਹੰਕਾਰ, ਸਾਰੀਆਂ ਉਮੀਦਾਂ ਇੱਕ ਪਲ ਵਿੱਚ ਜਿਵੇਂ ਟੁੱਟ ਜੇ ਗਈਆਂ। ਉਸ ਨੂੰ ਲੱਗਿਆ ਜਿਵੇਂ ਕਿਸੇ ਨੇ ਉਹਦੇ ਉੱਤੇ ਠੰਡਾ ਪਾਣੀ ਪਾ ਦਿੱਤਾ ਹੋਵੇ। ਜਿਸ ਨੂੰ ਉਹ ਦੁਨੀਆ ਦਾ ਸਭ ਤੋਂ ਵੱਡਾ ਗਿਆਨੀ ਸਮਝ ਰਿਹਾ ਸੀ, ਉਹ ਤਾਂ ਇੱਕ ਆਮ ਮਜ਼ਦੂਰ ਵਰਗਾ ਦਿਸ ਰਿਹਾ ਸੀ। ਸਮਰਾਟ ਨੇ ਆਪਣੇ ਆਪ ਨੂੰ ਸੰਭਾਲਦੇ ਹੋਏ ਕਿਹਾ, ਮੈਂ ਮੈਂ ਸੁਣਿਆ ਸੀ ਕਿ ਤੁਸੀਂ ਇਸ ਰਾਜ ਦੇ ਸਭ ਤੋਂ ਵਿਲੱਖਣ ਵਿਅਕਤੀ ਹੋ। ਮੈਂ ਤੁਹਾਡੇ ਕੋਲ ਆਤਮ ਗਿਆਨ ਉੱਤੇ ਕੁਝ ਉਪਦੇਸ਼ ਲੈਣ ਆਇਆ ਸੀ, ਪਰ ਮਾਫ ਕਰਨਾ, ਮੈਂ ਦੇਖ ਰਿਹਾ ਕਿ ਤੁਹਾਡੇ ਕੋਲ ਨਾ ਕੋਈ ਸ਼ਸਤਰ ਹੈ, ਨਾ ਕੋਈ ਕਿਤਾਬ, ਤੁਹਾਡੇ ਆਲੇ ਦੁਆਲੇ ਨਾ ਕੋਈ ਸਿੱਧੀ ਹੈ, ਨਾ ਹੀ ਗਿਆਨ ਦਾ ਕੋਈ ਨਿਸ਼ਾਨ, ਪਰ ਫਿਰ ਵੀ ਤੁਹਾਡੀਆਂ ਅੱਖਾਂ ਵਿੱਚ ਇੱਕ ਅਜੀਬ ਜਿਹੀ ਸ਼ਾਂਤੀ ਹੈ। ਤੁਸੀਂ ਇੰਨੇ ਸ਼ਾਂਤ ਕਿਵੇਂ ਹੋ? ਕੀ ਤੁਸੀਂ ਮੈਨੂੰ ਇਹਦਾ ਰਾਜ਼ ਦੱਸ ਸਕਦੇ ਹੋ? ਸਮਰਾਟ ਹਾਲੇ ਵੀ ਉਸ ਰਾਜ਼ ਨੂੰ ਇੱਕ ਚੀਜ਼ ਸਮਝ ਰਿਹਾ ਸੀ, ਇੱਕ ਨੁਸਖਾ, ਇੱਕ ਤਕਨੀਕ ਜਿਹਨੂੰ ਉਹ ਸਿੱਖ ਕੇ ਆਪਣੇ ਮਹਿਲ ਲਿਜਾ ਸਕੇ। ਲਾਓਜ਼ੂ ਦੀ ਮੁਸਕਾਨ ਹੋਰ ਵੀ ਗਹਿਰੀ ਹੋ ਗਈ। ਉਹਨਾਂ ਨੇ ਸਮਰਾਟ ਦੇ ਅੰਦਰ ਚੱਲ ਰਹੇ ਉਸ ਤੂਫਾਨ ਨੂੰ ਪੜ੍ਹ ਲਿਆ ਸੀ। ਉਹਨਾਂ ਨੇ ਕਿਹਾ, ਇਹਦਾ ਰਾਜ਼ ਸ਼ਬਦਾਂ ਵਿੱਚ ਨਹੀਂ ਦੱਸਿਆ ਜਾ ਸਕਦਾ, ਇਹਨੂੰ ਅਨੁਭਵ ਕਰਨਾ ਪੈਂਦਾ ਹੈ। ਤੁਸੀਂ ਇੱਕ ਕੰਮ ਕਰੋ, ਕੱਲ੍ਹ ਸੂਰਜ ਚੜ੍ਹਨ ਤੋਂ ਪਹਿਲਾਂ ਇੱਥੇ ਆ ਜਾਇਓ, ਤੁਹਾਨੂੰ ਤੁਹਾਡਾ ਜਵਾਬ ਮਿਲ ਜਾਵੇਗਾ। ਇਹ ਕਹਿ ਕੇ ਲਾਓਜ਼ੂ ਚੁੱਪ ਹੋ ਗਏ। ਸਮਰਾਟ ਪੂਰੀ ਰਾਤ ਸੌਂ ਨਹੀਂ ਸਕਿਆ। ਉਹਦਾ ਮਨ ਹਜ਼ਾਰਾਂ ਸਵਾਲਾਂ ਨਾਲ ਭਰਿਆ ਹੋਇਆ ਸੀ। ਉਹ ਮੈਨੂੰ ਕੀ ਦੱਸਣ ਵਾਲੇ ਨੇ? ਕੀ ਉਹ ਮੈਨੂੰ ਕੋਈ ਗੁਪਤ ਮੰਤਰ ਦੇਣਗੇ ਜਾਂ ਕੋਈ ਚਮਤਕਾਰ ਕਰਕੇ ਦਿਖਾਉਣਗੇ? ਉਹਦੀ ਬੇਚੈਨੀ ਹੁਣ ਸਿਖਰਾਂ ਤੇ ਸੀ। ਅਗਲੀ ਸਵੇਰ ਜਦੋਂ ਸੂਰਜ ਦੀ ਪਹਿਲੀ ਕਿਰਨ ਪਹਾੜੀਆਂ ਤੇ ਪਈ, ਸਮਰਾਟ ਲਾਓਜ਼ੂ ਦੀ ਝੌਂਪੜੀ ਕੋਲ ਪਹੁੰਚ ਗਿਆ। ਉਹ ਪਿਛਲੀ ਰਾਤ ਦੀ ਬੇਚੈਨੀ ਤੋਂ ਥੱਕਿਆ ਹੋਇਆ ਸੀ, ਪਰ ਇੱਕ ਨਵੀਂ ਉਮੀਦ ਨਾਲ ਭਰਿਆ ਹੋਇਆ ਵੀ ਸੀ।
ਅੱਜ ਮੈਨੂੰ ਉਹ ਰਾਜ਼ ਮਿਲੇਗਾ। ਲਾਓਜ਼ੂ ਪਹਿਲਾਂ ਹੀ ਆਪਣੇ ਬਾਗ ਵਿੱਚ ਸੀ। ਉਹਨਾਂ ਨੇ ਸਮਰਾਟ ਨੂੰ ਵੇਖਿਆ ਤੇ ਮੁਸਕਰਾਏ। ਆਓ ਸਮਰਾਟ, ਤੁਹਾਡੀ ਹੀ ਉਡੀਕ ਕਰ ਰਿਹਾ ਸੀ। ਸਮਰਾਟ ਉਤਸੁਕਤਾ ਨਾਲ ਅੱਗੇ ਵਧਿਆ। ਦੱਸੋ ਗੁਰੂਵਰ, ਮੈਨੂੰ ਕੀ ਕਰਨਾ ਪਵੇਗਾ? ਲਾਓਜ਼ੂ ਨੇ ਕੋਲ ਰੱਖੇ ਪਾਣੀ ਦੇ ਇੱਕ ਘੜੇ ਵੱਲ ਇਸ਼ਾਰਾ ਕੀਤਾ। ਬਾਗ ਵਿੱਚ ਛੋਟੇ-ਛੋਟੇ ਪੌਦਿਆਂ ਦੀਆਂ ਪੰਦਰਾਂ ਕਿਆਰੀਆਂ ਸੀ। ਉਹਨਾਂ ਨੇ ਕਿਹਾ, ਸਮਰਾਟ, ਇਸ ਘੜੇ ਨਾਲ ਇਹਨਾਂ ਪੌਦਿਆਂ ਵਿੱਚ ਹੌਲੀ-ਹੌਲੀ ਪਾਣੀ ਪਾਓ, ਇੱਕ-ਇੱਕ ਕਰਕੇ ਸਾਰੇ ਪੰਦਰਾਂ ਪੌਦਿਆਂ ਵਿੱਚ। ਪਰ ਇੱਕ ਸ਼ਰਤ ਹੈ। ਸਮਰਾਟ ਧਿਆਨ ਨਾਲ ਸੁਣਨ ਲੱਗਾ। ਲਾਓਜ਼ੂ ਨੇ ਕਿਹਾ, ਜਦੋਂ ਤੁਸੀਂ ਪਾਣੀ ਪਾ ਰਹੇ ਹੋਵੋ ਤਾਂ ਤੁਸੀਂ ਕੁਝ ਹੋਰ ਨਹੀਂ ਕਰੋਗੇ, ਕੁਝ ਹੋਰ ਨਹੀਂ ਸੋਚੋਗੇ। ਤੁਹਾਡਾ ਪੂਰਾ ਧਿਆਨ, ਤੁਹਾਡੀ ਪੂਰੀ ਚੇਤਨਾ ਸਿਰਫ ਉਸ ਥਾਂ ਤੇ, ਉਸ ਪਾਣੀ ਤੇ ਤੇ ਉਸ ਪੌਦੇ ਤੇ ਹੋਣੀ ਚਾਹੀਦੀ ਹੈ ਜੋ ਉਸ ਪਾਣੀ ਨੂੰ ਪੀ ਰਿਹਾ ਹੈ। ਜੇਕਰ ਤੁਹਾਡੇ ਮਨ ਵਿੱਚ ਕੋਈ ਵੀ ਦੂਸਰਾ ਵਿਚਾਰ ਆਵੇ, ਚਾਹੇ ਮਹਿਲ ਦਾ ਹੋਵੇ, ਰਾਜਪਾਟ ਦਾ ਹੋਵੇ ਜਾਂ ਫਿਰ ਮੇਰਾ, ਤਾਂ ਤੁਸੀਂ ਉੱਥੇ ਹੀ ਰੁਕ ਜਾਣਾ ਹੈ ਤੇ ਵਾਪਸ ਪਹਿਲੇ ਪੌਦੇ ਤੋਂ ਸ਼ੁਰੂ ਕਰਨਾ ਹੈ। ਜਦੋਂ ਤੁਸੀਂ ਬਿਨਾਂ ਕਿਸੇ ਹੋਰ ਵਿਚਾਰ ਦੇ ਪੰਦਰਾਂ ਦੇ ਪੰਦਰਾਂ ਪੌਦਿਆਂ ਨੂੰ ਪਾਣੀ ਦੇ ਦਿਓਗੇ ਤਾਂ ਮੇਰੇ ਕੋਲ ਆ ਜਾਇਓ। ਸਮਰਾਟ ਇਹ ਗੱਲ ਸੁਣ ਕੇ ਹੱਸ ਪਿਆ। ਬਸ ਇੰਨੀ ਕੁ ਗੱਲ, ਇਹ ਤਾਂ ਬੱਚਿਆਂ ਦਾ ਖੇਡ ਹੈ। ਮੈਂ ਇੱਕ ਸਮਰਾਟ ਜੋ ਲੱਖਾਂ ਲੋਕਾਂ ਤੇ ਰਾਜ ਕਰਦਾ, ਕੀ ਮੇਰਾ ਮਨ ਇੰਨੀ ਛੋਟੀ ਜਿਹੀ ਗੱਲ ਤੇ ਨਹੀਂ ਟਿਕ ਸਕਦਾ? ਉਸ ਨੂੰ ਲੱਗਾ ਕਿ ਲਾਓਜ਼ੂ ਸ਼ਾਇਦ ਉਹਨੂੰ ਪਰਖ ਰਹੇ ਨੇ ਤੇ ਉਹ ਇਸ ਪਰਖ ਵਿੱਚ ਪਹਿਲਾ ਨੰਬਰ ਲਿਆਏਗਾ। ਬੜੇ ਹੀ ਆਤਮ ਵਿਸ਼ਵਾਸ ਦੇ ਨਾਲ ਸਮਰਾਟ ਨੇ ਘੜਾ ਚੁੱਕਿਆ ਤੇ ਪਹਿਲੇ ਪੌਦੇ ਨੂੰ ਪਾਣੀ ਪਾਉਣਾ ਸ਼ੁਰੂ ਕੀਤਾ। ਉਸਨੇ ਪੂਰਾ ਧਿਆਨ ਲਾਇਆ। ਪਾਣੀ ਦੀ ਧਾਰ, ਮਿੱਟੀ ਦੀ ਮਹਿਕ, ਪੌਦੇ ਦੀਆਂ ਪੱਤੀਆਂ, ਸਭ ਕੁਝ ਬਹੁਤ ਸੋਹਣਾ ਲੱਗ ਰਿਹਾ ਸੀ। ਉਸਨੇ ਪਹਿਲਾ ਪੌਦਾ ਪੂਰਾ ਕਰ ਲਿਆ। ਫਿਰ ਉਹ ਦੂਜੇ ਪੌਦੇ ਵੱਲ ਵਧਿਆ। ਉਸਨੇ ਦੂਜੇ ਪੌਦੇ ਨੂੰ ਵੀ ਧਿਆਨ ਨਾਲ ਪਾਣੀ ਦਿੱਤਾ। ਹੁਣ ਉਹਦਾ ਆਤਮ ਵਿਸ਼ਵਾਸ ਹੋਰ ਵੀ ਵਧ ਗਿਆ। ਜਿਵੇਂ ਹੀ ਉਹ ਤੀਜੇ ਪੌਦੇ ਵੱਲ ਵਧਿਆ, ਅਚਾਨਕ ਉਹਦੇ ਮਨ ਵਿੱਚ ਇੱਕ ਖਿਆਲ ਆਇਆ, ਮੇਰੇ ਮਹਿਲ ਦਾ ਬਾਗ ਇਸ ਬਾਗ ਤੋਂ ਹਜ਼ਾਰ ਗੁਣਾ ਸੋਹਣਾ। ਉੱਥੇ ਕਿੰਨੇ ਮਾਲੀ ਕੰਮ ਕਰਦੇ ਨੇ। ਇਹ ਲਾਓਜ਼ੂ ਵੀ ਕਿੰਨੇ ਅਜੀਬ ਨੇ, ਸਾਰਾ ਕੰਮ ਖੁਦ ਹੀ ਕਰਦੇ ਨੇ। ਖਿਆਲ ਆਇਆ ਤੇ ਚਲਾ ਗਿਆ। ਪਰ ਸਮਰਾਟ ਇਮਾਨਦਾਰ ਸੀ। ਉਸ ਨੂੰ ਯਾਦ ਆ ਗਿਆ ਕਿ ਲਾਓਜ਼ੂ ਨੇ ਕੀ ਕਿਹਾ ਸੀ। ਇੱਕ ਡੂੰਘਾ ਸਾਹ ਲੈ ਕੇ ਉਹ ਵਾਪਸ ਪਹਿਲੇ ਪੌਦੇ ਤੇ ਆ ਗਿਆ। ਹੁਣ ਉਸ ਨੂੰ ਥੋੜ੍ਹੀ ਚਿੜਚਿੜਾਹਟ ਹੋਈ। ਉਹਨੇ ਦੁਬਾਰਾ ਸ਼ੁਰੂ ਕੀਤਾ। ਇਸ ਵਾਰ ਉਹ ਹੋਰ ਵੀ ਜ਼ਿਆਦਾ ਸਾਵਧਾਨ ਸੀ। ਪਹਿਲਾ ਪੌਦਾ, ਦੂਜਾ ਪੌਦਾ, ਤੀਜਾ ਪੌਦਾ। ਉਹ ਚੌਥੇ ਪੌਦੇ ਤੱਕ ਪਹੁੰਚਿਆ ਹੀ ਸੀ ਕਿ ਪਾਣੀ ਦੀ ਧਾਰ ਨੂੰ ਤੱਕਦਿਆਂ ਤੱਕਦਿਆਂ ਉਹਨੂੰ ਆਪਣਾ ਬਚਪਨ ਯਾਦ ਆ ਗਿਆ, ਜਦੋਂ ਉਹ ਦਰਿਆ ਦੇ ਕਿਨਾਰੇ ਇਸੇ ਤਰ੍ਹਾਂ ਪਾਣੀ ਨਾਲ ਖੇਡਿਆ ਕਰਦਾ ਸੀ। ਇੱਕ ਹੋਰ ਖਿਆਲ। ਸਮਰਾਟ ਪਰੇਸ਼ਾਨ ਹੋ ਗਿਆ। ਉਹ ਫਿਰ ਤੋਂ ਪਹਿਲੇ ਪੌਦੇ ਉੱਤੇ ਵਾਪਸ ਆ ਗਿਆ। ਹੁਣ ਉਹਦੇ ਮੱਥੇ ਤੇ ਪਸੀਨਾ ਆਉਣ ਲੱਗਾ। ਉਹ ਜਿੰਨੀ ਕੋਸ਼ਿਸ਼ ਕਰਦਾ, ਉਹਦਾ ਮਨ ਓਨਾ ਹੀ ਵੱਧ ਭਟਕਦਾ। ਸਾਡਾ ਮਨ ਇੱਕ ਜੰਗਲੀ ਘੋੜੇ ਵਾਂਗ ਹੁੰਦਾ ਤੇ ਸਾਹ ਹੀ ਉਹ ਇੱਕ ਇਕੱਲੀ ਕੋਮਲ ਰੱਸੀ ਹੈ ਜਿਹਦੇ ਨਾਲ ਇਸ ਨੂੰ ਵੱਸ ਵਿੱਚ ਕੀਤਾ ਜਾ ਸਕਦਾ। ਪਰ ਸਮਰਾਟ ਉਸ ਘੋੜੇ ਨਾਲ ਜ਼ਬਰਦਸਤੀ ਕਰ ਰਿਹਾ ਸੀ। ਉਹ ਉਹਨੂੰ ਕੁੱਟਣ ਦੀ ਕੋਸ਼ਿਸ਼ ਕਰ ਰਿਹਾ ਸੀ। ਉਹ ਫਿਰ ਤੋਂ ਸ਼ੁਰੂ ਕਰਦਾ। ਕਦੇ ਉਹਨੂੰ ਆਪਣੇ ਦੁਸ਼ਮਣਾਂ ਦਾ ਖਿਆਲ ਆਉਂਦਾ, ਕਦੇ ਆਪਣੀਆਂ ਰਾਣੀਆਂ ਦਾ, ਕਦੇ ਉਹਨੂੰ ਦਰਬਾਰ ਦੀ ਕੋਈ ਅਧੂਰੀ ਬਹਿਸ ਯਾਦ ਆ ਜਾਂਦੀ। ਹਰ ਵਾਰੀ ਇੱਕ ਨਵਾਂ ਖਿਆਲ, ਨਵਾਂ ਵਿਚਾਰ ਉਹਨੂੰ ਫੜ ਲੈਂਦਾ ਤੇ ਉਹਨੂੰ ਵਾਪਸ ਪਹਿਲੇ ਪੌਦੇ ਵੱਲ ਧੱਕ ਦਿੰਦਾ। ਦੁਪਹਿਰ ਹੋ ਗਈ। ਸੂਰਜ ਸਿਰ ਉੱਤੇ ਆ ਗਿਆ। ਸਮਰਾਟ ਪਸੀਨੇ ਨਾਲ ਲੱਥਪੱਥ ਸੀ, ਪਰ ਉਹ ਪੰਜਵੇਂ ਪੌਦੇ ਤੋਂ ਅੱਗੇ ਨਹੀਂ ਵਧ ਸਕਿਆ। ਹੁਣ ਉਹਦਾ ਆਤਮ ਵਿਸ਼ਵਾਸ ਹੰਕਾਰ ਤੋਂ ਸ਼ਰਮਿੰਦਗੀ ਵਿੱਚ ਬਦਲ ਗਿਆ ਸੀ। ਮੈਂ ਇੱਕ ਸਮਰਾਟ, ਇੱਕ ਐਸਾ ਇਨਸਾਨ ਜੋ ਪੂਰੀ ਦੁਨੀਆ ਨੂੰ ਕਾਬੂ ਕਰਦਾ, ਪਰ ਆਪਣੇ ਹੀ ਮਨ ਨੂੰ ਕਾਬੂ ਨਹੀਂ ਕਰ ਪਾ ਰਿਹਾ। ਇਹ ਕਿਹੋ ਜਿਹਾ ਮਜ਼ਾਕ ਹੈ? ਉਸ ਨੂੰ ਲਾਓਜ਼ੂ ਉੱਤੇ ਗੁੱਸਾ ਆਉਣ ਲੱਗਾ। ਇਹ ਜ਼ਰੂਰ ਉਹ ਮੈਨੂੰ ਨੀਚਾ ਦਿਖਾਉਣ ਲਈ ਹੀ ਕਰ ਰਹੇ ਨੇ। ਪਰ ਉਹ ਇਹ ਵੀ ਜਾਣਦਾ ਸੀ ਕਿ ਲਾਓਜ਼ੂ ਸਿਰਫ ਇੱਕ ਸ਼ੀਸ਼ਾ ਸੀ ਜਿਸ ਵਿੱਚ ਉਹਨੂੰ ਆਪਣੀ ਹੀ ਅਸਲੀਅਤ ਦਿਸ ਰਹੀ ਸੀ। ਸ਼ਾਮ ਹੋ ਗਈ। ਸੂਰਜ ਢਲਣ ਲੱਗਾ। ਪੰਛੀ ਆਪਣੇ ਆਲ੍ਹਣਿਆਂ ਵੱਲ ਵਾਪਸ ਪਰਤ ਰਹੇ ਸੀ ਤੇ ਸਮਰਾਟ, ਦੁਨੀਆ ਦਾ ਸਭ ਤੋਂ ਤਾਕਤਵਰ ਇਨਸਾਨ, ਥੱਕਿਆ ਹਾਰਿਆ ਜ਼ਮੀਨ ਉੱਤੇ ਬੈਠ ਗਿਆ। ਉਸਨੇ ਪੰਦਰਾਂ ਵਿੱਚੋਂ ਇੱਕ ਵੀ ਪੌਦੇ ਨੂੰ ਪੂਰੀ ਤਰ੍ਹਾਂ ਧਿਆਨ ਨਾਲ ਨਹੀਂ ਸਿੰਚਿਆ ਸੀ। ਉਹ ਕੰਮ ਜੋ ਸਵੇਰ ਵੇਲੇ ਉਹਨੂੰ ਬੱਚਿਆਂ ਦੀ ਖੇਡ ਲੱਗ ਰਿਹਾ ਸੀ, ਹੁਣ ਉਹਨੂੰ ਕਿਸੇ ਪਹਾੜ ਵਾਂਗ ਭਾਰੀ ਲੱਗ ਰਿਹਾ ਸੀ। ਉਹ ਹਾਰ ਚੁੱਕਿਆ ਸੀ ਪੂਰੀ ਤਰ੍ਹਾਂ। ਉਸ ਸਮੇਂ ਲਾਓਜ਼ੂ ਉਹਦੇ ਕੋਲ ਆਏ। ਉਹਨਾਂ ਦੇ ਚਿਹਰੇ ਤੇ ਨਾ ਕੋਈ ਮਜ਼ਾਕ ਸੀ, ਨਾ ਕੋਈ ਤਾਨਾ, ਬਸ ਸਿਰਫ ਦਇਆ ਸੀ। ਉਹਨਾਂ ਨੇ ਕਿਹਾ, ਸਮਰਾਟ, ਚਾਹੇ ਤੁਸੀਂ ਇਹ ਕੰਮ ਪੂਰਾ ਨਹੀਂ ਕਰ ਸਕੇ, ਪਰ ਮੈਂ ਤੁਹਾਡੀ ਇਮਾਨਦਾਰੀ ਤੇ ਬਹੁਤ ਖੁਸ਼ ਹਾਂ। ਤੁਸੀਂ ਧੋਖਾ ਦੇਣ ਦੀ ਕੋਸ਼ਿਸ਼ ਨਹੀਂ ਕੀਤੀ। ਤੁਸੀਂ ਆਪਣੀ ਹਰ ਅਸਫਲਤਾ ਨੂੰ, ਹਰ ਹਾਰ ਨੂੰ ਸਵੀਕਾਰ ਕੀਤਾ ਤੇ ਇਹੀ ਪਹਿਲਾ ਕਦਮ ਹੈ। ਸਮਰਾਟ ਨੇ ਥੱਕੀਆਂ ਹੋਈਆਂ ਨਜ਼ਰਾਂ ਨਾਲ ਲਾਓਜ਼ੂ ਵੱਲ ਵੇਖਿਆ। ਉਹਦੀ ਆਵਾਜ਼ ਵਿੱਚ ਹੁਣ ਕੋਈ ਹੰਕਾਰ ਨਹੀਂ ਸੀ, ਸਿਰਫ ਇੱਕ ਡੂੰਘੀ ਜਗਿਆਸਾ ਸੀ। ਪਰ ਮੈਂ ਅਸਫਲ ਕਿਉਂ ਹੋਇਆ? ਮੈਂ ਜਿੰਨਾ ਧਿਆਨ ਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਮੇਰਾ ਮਨ ਓਨਾ ਹੀ ਵੱਧ ਭਟਕ ਰਿਹਾ ਸੀ। ਲਾਓਜ਼ੂ ਉਹਦੇ ਕੋਲ ਬੈਠ ਗਏ। ਉਹਨਾਂ ਨੇ ਕਿਹਾ, ਸਮਰਾਟ, ਤੁਸੀਂ ਪੌਦੇ ਨੂੰ ਪਾਣੀ ਨਹੀਂ ਦੇ ਰਹੇ ਸੀ। ਤੁਸੀਂ ਜਲਦੀ-ਜਲਦੀ ਕੰਮ ਖਤਮ ਕਰਨਾ ਚਾਹੁੰਦੇ ਸੀ। ਤੁਹਾਡੇ ਦਿਮਾਗ ਵਿੱਚ ਇੱਕੋ ਟੀਚਾ ਸੀ ਕਿ ਇਹ ਪੰਦਰਾਂ ਪੌਦੇ ਪੂਰੇ ਕਰਨੇ ਨੇ ਤੇ ਫਿਰ ਮੇਰੇ ਨਾਲ ਗੱਲ ਕਰਨੀ ਹੈ, ਮੇਰੇ ਕੋਲੋਂ ਉਹ ਰਾਜ਼ ਜਾਣਨਾ। ਤੁਸੀਂ ਇਸ ਪਲ ਵਿੱਚ ਸੀ ਹੀ ਨਹੀਂ, ਤੁਸੀਂ ਭਵਿੱਖ ਵਿੱਚ ਸੀ। ਇਸੇ ਕਰਕੇ ਇਹ ਸਧਾਰਨ ਜਿਹਾ ਕੰਮ ਵੀ ਤੁਹਾਨੂੰ ਇੱਕ ਬੋਝ ਲੱਗ ਰਿਹਾ ਸੀ। ਜਿਹੜੇ ਕੰਮ ਨੂੰ ਤੁਸੀਂ ਬੋਝ ਮੰਨੋਗੇ, ਤੁਹਾਡਾ ਮਨ ਹਮੇਸ਼ਾ ਉੱਥੋਂ ਭੱਜਣ ਦੀ ਕੋਸ਼ਿਸ਼ ਕਰੇਗਾ। ਉਹਨਾਂ ਨੇ ਅੱਗੇ ਸਮਝਾਇਆ ਕਿ ਜੇਕਰ ਤੁਸੀਂ ਉਸ ਕੰਮ ਦੀ ਕੀਮਤ ਸਮਝਦੇ, ਜੇ ਤੁਸੀਂ ਇਹ ਸਮਝਦੇ ਕਿ ਉਸ ਪਲ ਵਿੱਚ ਇਸ ਪੌਦੇ ਤੇ ਉਸ ਪਾਣੀ ਤੋਂ ਇਲਾਵਾ ਬ੍ਰਹਿਮੰਡ ਵਿੱਚ ਹੋਰ ਕੁਝ ਵੀ ਮੌਜੂਦ ਹੀ ਨਹੀਂ ਹੈ, ਤਾਂ ਕੋਈ ਵੀ ਵਿਚਾਰ ਤੁਹਾਨੂੰ ਪਰੇਸ਼ਾਨ ਕਰ ਹੀ ਨਹੀਂ ਸੀ ਸਕਦਾ। ਜਦੋਂ ਮਨ ਵਿਚਾਰਾਂ ਤੋਂ ਪੂਰੀ ਤਰ੍ਹਾਂ ਖਾਲੀ ਹੁੰਦਾ, ਤਾਂ ਉਸ ਵਿੱਚ ਮਨ ਦਾ ਅਸਲੀ ਸਰੂਪ, ਜਿਹਨੂੰ ਤੁਸੀਂ ਮੌਨ ਜਾਗਰੂਕਤਾ ਕਹਿ ਸਕਦੇ ਹੋ, ਉਹ ਪ੍ਰਗਟ ਹੁੰਦੀ ਹੈ ਤੇ ਉਸ ਜਾਗਰੂਕਤਾ ਵਿੱਚ ਕੀਤਾ ਗਿਆ ਹਰ ਆਮ ਕੰਮ ਵਿਲੱਖਣ ਬਣ ਜਾਂਦਾ ਹੈ। ਉਸ ਵਿੱਚ ਤੁਹਾਨੂੰ ਉਹ ਸ਼ਾਂਤੀ ਤੇ ਗਿਆਨ ਮਿਲਦਾ ਜਿਹਦੀ ਤੁਸੀਂ ਭਾਲ ਕਰ ਰਹੇ ਹੋ। ਸਮਰਾਟ ਨੇ ਕਿਹਾ, ਇਹ ਸਭ ਸੁਣਨ ਵਿੱਚ ਤਾਂ ਚੰਗਾ ਲੱਗਦਾ, ਪਰ ਇਹ ਸੰਭਵ ਕਿਵੇਂ ਹੈ? ਜਦੋਂ ਅਸੀਂ ਕੋਈ ਵੀ ਕੰਮ ਕਰਦੇ ਹਾਂ ਤਾਂ ਹਜ਼ਾਰਾਂ ਵਿਚਾਰ ਸਾਨੂੰ ਪਰੇਸ਼ਾਨ ਕਰਦੇ ਹੀ ਕਰਦੇ ਨੇ। ਕੀ ਇਸ ਲਈ ਮੈਨੂੰ ਸਭ ਕੁਝ ਛੱਡ ਕੇ ਜੰਗਲ ਵਿੱਚ ਤਪੱਸਿਆ ਕਰਨੀ ਪਵੇਗੀ? ਲਾਓਜ਼ੂ ਮੁਸਕਰਾਏ, ਨਹੀਂ ਸਮਰਾਟ, ਸ਼ਾਂਤ ਮਨ ਤਾਂ ਪਹਿਲਾਂ ਤੋਂ ਹੀ ਤੁਹਾਡੇ ਅੰਦਰ ਮੌਜੂਦ ਹੈ। ਜਿਵੇਂ ਅਸਮਾਨ ਹਮੇਸ਼ਾ ਨੀਲਾ ਹੁੰਦਾ, ਭਾਵੇਂ ਹੀ ਬੱਦਲ ਉਹਨੂੰ ਢੱਕ ਲੈਣ। ਤੁਹਾਨੂੰ ਕਿਤੇ ਵੀ ਜਾਣ ਦੀ ਲੋੜ ਨਹੀਂ ਹੈ। ਤੁਸੀਂ ਸਿਰਫ ਇਹ ਦੇਖਣਾ ਹੈ, ਇਹ ਸਿੱਖਣਾ ਹੈ ਕਿ ਉਹ ਬੱਦਲ ਕਿਵੇਂ ਹਟਾਏ ਜਾਣ। ਹੁਣ ਦੋਸਤੋ, ਇੱਥੇ ਮੇਰਾ ਇੱਕ ਸਵਾਲ ਹੈ ਕਿ ਆਖਰੀ ਵਾਰ ਕਦੋਂ ਤੁਸੀਂ ਕੋਈ ਕੰਮ ਪੂਰੇ ਧਿਆਨ ਨਾਲ ਕੀਤਾ ਸੀ? ਬਿਨਾਂ ਫੋਨ ਦੇਖੇ, ਬਿਨਾਂ ਕੁਝ ਹੋਰ ਸੋਚੇ, ਕਦੋਂ ਤੁਸੀਂ ਉਸ ਪਲ ਨੂੰ ਸੌ ਫੀਸਦੀ ਜਿਉਇਆ ਸੀ? ਸੋਚੋ, ਹੁਣ ਸ਼ਾਇਦ ਤੁਹਾਨੂੰ ਯਾਦ ਵੀ ਨਾ ਆਵੇ, ਕਿਉਂਕਿ ਅਸੀਂ ਸਾਰੇ ਹੀ ਉਸ ਸਮਰਾਟ ਵਾਂਗ ਹੋ ਗਏ ਹਾਂ। ਅਸੀਂ ਪ੍ਰੋਡਕਟਿਵਿਟੀ ਦੇ ਨਸ਼ੇ ਵਿੱਚ ਹਾਂ। ਅਸੀਂ ਇੱਕ ਵਾਰੀ ਵਿੱਚ ਦਸ ਕੰਮ ਕਰਨਾ ਚਾਹੁੰਦੇ ਹਾਂ। ਅਸੀਂ ਮਲਟੀਟਾਸਕਿੰਗ ਨੂੰ ਖੂਬੀ ਮੰਨ ਲਿਆ ਹੈ। ਹਾਲਾਂਕਿ ਮਨੋਵਿਗਿਆਨ ਕਹਿੰਦਾ ਹੈ ਕਿ ਮਲਟੀਟਾਸਕਿੰਗ ਇੱਕ ਭੁਲੇਖਾ ਹੈ। ਦਰਅਸਲ ਸਾਡਾ ਦਿਮਾਗ ਇੱਕ ਵਾਰੀ ਵਿੱਚ ਸਿਰਫ ਇੱਕ ਹੀ ਕੰਮ ਤੇ ਢੰਗ ਨਾਲ ਧਿਆਨ ਦੇ ਸਕਦਾ। ਜਦੋਂ ਅਸੀਂ ਇੱਕੋ ਵਾਰੀ ਦੋ ਕੰਮ ਕਰਦੇ ਹਾਂ ਤਾਂ ਅਸੀਂ ਅਸਲ ਵਿੱਚ ਦੋਵੇਂ ਕੰਮ ਅਧੂਰੇ ਕਰ ਰਹੇ ਹੁੰਦੇ ਹਾਂ ਤੇ ਆਪਣੇ ਦਿਮਾਗ ਵਿੱਚ ਤਣਾਅ ਪੈਦਾ ਕਰਦੇ ਹਾਂ। ਇਸੇ ਨੂੰ ਧਿਆਨ ਸੰਕਟ, ਅਟੈਂਸ਼ਨ ਕ੍ਰਾਈਸਿਸ ਕਹਿੰਦੇ ਨੇ। ਸਾਡਾ ਧਿਆਨ ਬਿਖਰ ਗਿਆ ਹੈ। ਨੋਟੀਫਿਕੇਸ਼ਨ, ਸੋਸ਼ਲ ਮੀਡੀਆ, ਇਹ ਸਭ ਉਹ ਵਿਚਾਰ ਨੇ ਜੋ ਕਿ ਸਾਨੂੰ ਵਾਰ-ਵਾਰ ਉਸ ਪਹਿਲੇ ਪੌਦੇ ਉੱਤੇ ਵਾਪਸ ਲੈ ਜਾਂਦੇ ਨੇ। ਅਸੀਂ ਹਰ ਕੰਮ ਨੂੰ ਜਲਦੀ ਨਿਪਟਾਉਣਾ ਚਾਹੁੰਦੇ ਹਾਂ ਤਾਂ ਜੋ ਅਸੀਂ ਅਗਲੀ ਡੋਪਾਮਾਈਨ ਲਹਿਰ ਵੱਲ ਵਧ ਸਕੀਏ, ਜਿਵੇਂ ਅਗਲੀ ਰੀਲ, ਅਗਲਾ ਮੈਸੇਜ, ਅਗਲੀ ਈਮੇਲ। ਤੇ ਇਸੇ ਚੱਕਰ ਵਿੱਚ ਅਸੀਂ ਜੀਵਨ ਨੂੰ ਜੀਣਾ ਭੁੱਲ ਗਏ ਹਾਂ। ਅਸੀਂ ਸਿਰਫ ਉਸ ਨੂੰ ਨਿਪਟਾ ਰਹੇ ਹਾਂ। ਆਧੁਨਿਕ ਮਨੋਵਿਗਿਆਨ ਵਿੱਚ ਇੱਕ ਅਵਸਥਾ ਹੈ ਜਿਹਨੂੰ ਵਹਾਅ ਸਥਿਤੀ, ਫਲੋ ਸਟੇਟ ਕਹਿੰਦੇ ਨੇ। ਫਲੋ, ਵਹਾਅ, ਉਹ ਮਾਨਸਿਕ ਹਾਲਤ ਹੈ ਜਦੋਂ ਤੁਸੀਂ ਕਿਸੇ ਕੰਮ ਵਿੱਚ ਇੰਨੇ ਡੁੱਬ ਜਾਂਦੇ ਹੋ ਕਿ ਤੁਹਾਨੂੰ ਨਾ ਸਮੇਂ ਦਾ, ਨਾ ਭੁੱਖ ਦਾ ਤੇ ਇੱਥੋਂ ਤੱਕ ਆਪਣੇ ਆਪ ਦਾ ਵੀ ਅਹਿਸਾਸ ਨਹੀਂ ਰਹਿੰਦਾ। ਉਸ ਅਵਸਥਾ ਵਿੱਚ ਤੁਹਾਡਾ ਦਿਮਾਗ ਸਭ ਤੋਂ ਵਧੀਆ ਪ੍ਰਦਰਸ਼ਨ ਕਰਦਾ ਤੇ ਤੁਹਾਨੂੰ ਇੱਕ ਡੂੰਘੀ ਸੰਤੁਸ਼ਟੀ ਮਿਲਦੀ ਹੈ। ਵਿਗਿਆਨੀ ਕਹਿੰਦੇ ਨੇ ਕਿ ਵਹਾਅ ਦੀ ਅਵਸਥਾ ਵਿੱਚ ਸਾਡੇ ਦਿਮਾਗ ਦੇ ਅੰਦਰਲਾ ਹਿੱਸਾ, ਜੋ ਕਿ ਸਾਡੇ ਅੰਦਰ ਦਾ ਆਲੋਚਕ ਤੇ ਯੋਜਨਾ ਬਣਾਉਂਦਾ ਹੈ, ਉਹ ਸ਼ਾਂਤ ਹੋ ਜਾਂਦਾ ਹੈ। ਤੇ ਜਦੋਂ ਯੋਜਨਾਵਾਂ ਤੇ ਆਲੋਚਨਾਵਾਂ ਸ਼ਾਂਤ ਹੋ ਜਾਂਦੀਆਂ ਨੇ ਤਾਂ ਸਿਰਫ ਹੋਣਾ ਬਚਦਾ ਹੈ।
ਉਹੀ ਸ਼ੁੱਧ ਚੇਤਨਾ। ਸੋ ਕਹਾਣੀ ਵੱਲ ਚੱਲੀਏ। ਸਮਰਾਟ ਨੇ ਲਾਓਜ਼ੂ ਦੀਆਂ ਗੱਲਾਂ ਸੁਣੀਆਂ ਤੇ ਕਿਹਾ, ਮੈਂ ਸਮਝ ਰਿਹਾ, ਪਰ ਇਹ ਅਵਸਥਾ ਮਿਲਦੀ ਕਿਵੇਂ ਹੈ? ਇਹਦਾ ਅਭਿਆਸ ਕਿਵੇਂ ਕਰੀਏ? ਲਾਓਜ਼ੂ ਨੇ ਕਿਹਾ, ਸਭ ਤੋਂ ਪਹਿਲਾਂ ਆਪਣੇ ਸਾਹਾਂ ਉੱਤੇ ਧਿਆਨ ਦੇਣਾ ਸਿੱਖੋ। ਇਹੀ ਸਭ ਤੋਂ ਸੌਖਾ ਤੇ ਸਭ ਤੋਂ ਸ਼ਕਤੀਸ਼ਾਲੀ ਤਰੀਕਾ ਹੈ। ਸ਼ਾਂਤੀ ਤੁਹਾਡੇ ਅੰਦਰ ਹੀ ਹੈ, ਤੁਹਾਡੇ ਸਾਹਾਂ ਨਾਲ ਜੁੜੀ ਹੋਈ ਹੈ। ਜਦੋਂ ਵੀ ਤੁਸੀਂ ਬੇਚੈਨ ਹੋਵੋ, ਬਸ ਰੁਕ ਜਾਓ ਤੇ ਆਪਣੇ ਆਉਂਦੇ ਜਾਂਦੇ ਸਾਹਾਂ ਨੂੰ ਮਹਿਸੂਸ ਕਰੋ। ਕੋਈ ਜ਼ਬਰਦਸਤੀ ਨਹੀਂ, ਕੋਈ ਕਾਬੂ ਨਹੀਂ, ਸਿਰਫ ਉਸ ਨੂੰ ਦੇਖੋ। ਉਸ ਤੋਂ ਬਾਅਦ ਆਪਣੇ ਹਰ ਕੰਮ ਦੇ ਨਾਲ ਆਪਣੇ ਸਾਹਾਂ ਉੱਤੇ ਧਿਆਨ ਬਣਾਈ ਰੱਖੋ। ਤੁਰਦਿਆਂ, ਗੱਲ ਕਰਦਿਆਂ, ਸੋਚਦਿਆਂ ਵੀ ਤੁਹਾਡੀ ਚੇਤਨਾ ਦਾ ਇੱਕ ਛੋਟਾ ਜਿਹਾ ਹਿੱਸਾ ਸਾਹਾਂ ਉੱਪਰ ਟਿਕਿਆ ਰਹੇ। ਸਾਹ ਤੁਹਾਡੇ ਲਈ ਉਹ ਸਮੁੰਦਰੀ ਜਹਾਜ਼ ਦੇ ਐਂਕਰ ਵਾਂਗ ਕੰਮ ਕਰਦੇ ਨੇ। ਜਦੋਂ ਵੀ ਮਨ ਦਾ ਇਹ ਜਹਾਜ਼ ਵਿਚਾਰਾਂ ਦੇ ਤੂਫਾਨ ਵਿੱਚ ਭਟਕੇਗਾ, ਸਾਹਾਂ ਦਾ ਇਹ ਐਂਕਰ ਤੁਹਾਨੂੰ ਵਾਪਸ ਵਰਤਮਾਨ ਦੇ ਕਿਨਾਰੇ ਤੇ ਲੈ ਆਵੇਗਾ। ਜਦੋਂ ਤੁਸੀਂ ਇਹ ਕੰਮ ਲਗਾਤਾਰ ਕਰਦੇ ਹੋ, ਲਾਓਜ਼ੂ ਨੇ ਸਮਝਾਇਆ, ਤਾਂ ਤੁਹਾਡਾ ਬਿਖਰਿਆ ਹੋਇਆ ਮਨ ਸਿਮਟਣ ਲੱਗ ਪੈਂਦਾ, ਇਹ ਇਕਾਗਰ ਹੋ ਜਾਂਦਾ। ਤੇ ਜਦੋਂ ਇਸ ਇਕਾਗਰ ਮਨ ਦੇ ਨਾਲ ਕੋਈ ਕੰਮ ਕੀਤਾ ਜਾਂਦਾ, ਤਾਂ ਉਸ ਮਨ ਵਿੱਚ ਸਿਰਫ ਉਹ ਕੰਮ ਦੀ ਸਾਫ਼-ਸਾਫ਼ ਤਸਵੀਰ ਬਣ ਜਾਂਦੀ ਹੈ, ਹੋਰ ਕੋਈ ਵੀ ਵਿਚਾਰ ਆ ਹੀ ਨਹੀਂ ਸਕਦਾ। ਉਦੋਂ ਕਰਨ ਵਾਲਾ ਕਰਤਾ ਤੇ ਕੰਮ ਕਰਮ ਇੱਕ ਹੋ ਜਾਂਦੇ ਨੇ ਤੇ ਉਹ ਮੌਨ ਚੇਤਨਾ ਜੋ ਹਮੇਸ਼ਾ ਉੱਥੇ ਹੀ ਸੀ, ਉਹ ਪ੍ਰਗਟ ਹੋ ਜਾਂਦੀ ਹੈ। ਫਿਰ ਤੁਸੀਂ ਇਸ ਨੂੰ ਆਤਮ ਗਿਆਨ ਕਹਿ ਲਓ, ਆਨੰਦ ਕਹਿ ਲਓ ਜਾਂ ਫਿਰ ਵਰਤਮਾਨ ਪਲ, ਨਾਮ ਚਾਹੇ ਜੋ ਵੀ ਰੱਖੋ, ਅਵਸਥਾ ਇੱਕੋ ਹੀ ਹੈ। ਲਾਓਜ਼ੂ ਜੋ ਸਿਖਾ ਰਹੇ ਸੀ, ਉਹੀ ਗੱਲ ਹਜ਼ਾਰਾਂ ਸਾਲ ਬਾਅਦ ਸਾਡੇ ਗੁਰੂ ਵੀ ਸਿਖਾ ਰਹੇ ਨੇ, ਹਰੇਕ ਧਰਮ ਗ੍ਰੰਥ ਸਿਖਾ ਰਹੇ ਨੇ। ਦਰਅਸਲ ਮਨੁੱਖ ਦੇ ਸਾਰੇ ਦੁੱਖਾਂ ਦੀ ਜੜ੍ਹ ਵਰਤਮਾਨ ਪਲ ਨੂੰ ਅਣਗੌਲਿਆਂ ਕਰਨਾ, ਅਣਦੇਖਾ ਕਰਨਾ ਹੈ। ਅਸੀਂ ਜਾਂ ਤਾਂ ਅਤੀਤ ਦੇ ਪਛਤਾਵਿਆਂ ਵਿੱਚ ਜੀਂਦੇ ਹਾਂ ਜਾਂ ਭਵਿੱਖ ਦੀਆਂ ਚਿੰਤਾਵਾਂ ਵਿੱਚ, ਜਦਕਿ ਜੀਵਨ ਸਿਰਫ ਹੁਣ ਤੇ ਇੱਥੇ ਹੀ ਵਾਪਰ ਰਿਹਾ ਹੁੰਦਾ। ਇਹੀ ਗੱਲ ਭਗਵਾਨ ਸ਼੍ਰੀ ਕ੍ਰਿਸ਼ਨ ਨੇ ਭਗਵਤ ਗੀਤਾ ਵਿੱਚ ਹਜ਼ਾਰਾਂ ਸਾਲ ਪਹਿਲਾਂ ਕਹੀ ਸੀ, ਜਿਸ ਨੂੰ ਉਹਨਾਂ ਨੇ ਅਕਰਮ ਦਾ ਸਿਧਾਂਤ ਕਿਹਾ। ਅਕਰਮ ਦਾ ਅਰਥ ਕੰਮ ਕਰਨਾ ਨਹੀਂ ਹੈ, ਇਹਦਾ ਅਰਥ ਹੈ ਫਲ ਦੀ ਇੱਛਾ ਤੋਂ ਰਹਿਤ ਹੋ ਕੇ ਕਰਮ ਕਰਨਾ, ਕਰਤਾ ਹੋਣ ਦੇ ਭਾਵ ਤੋਂ ਰਹਿਤ ਹੋ ਕੇ ਕਰਮ ਕਰਨਾ। ਸਮਰਾਟ ਜਦੋਂ ਪੌਦਿਆਂ ਨੂੰ ਪਾਣੀ ਪਾ ਰਿਹਾ ਸੀ, ਉਹ ਕਰਤਾ ਬਣ ਗਿਆ ਸੀ। ਮੈਂ ਪਾਣੀ ਪਾ ਰਿਹਾ, ਮੈਂ ਇਹ ਕੰਮ ਖਤਮ ਕਰਨਾ ਹੈ, ਮੈਨੂੰ ਇਸ ਦਾ ਫਲ, ਉਹ ਰਾਜ਼ ਚਾਹੀਦਾ ਹੈ। ਇਹੀ ਹੰਕਾਰ ਉਹਨੂੰ ਵਰਤਮਾਨ ਵਿੱਚ ਟਿਕਣ ਨਹੀਂ ਦੇ ਰਿਹਾ ਸੀ। ਜਦੋਂ ਤੁਸੀਂ ਕਰਤਾ ਦੇ ਭਾਵ ਨੂੰ ਛੱਡ ਕੇ ਸਿਰਫ ਕੰਮ ਨੂੰ ਇੱਕ ਪੂਜਾ ਵਾਂਗ, ਇੱਕ ਭੇਟ ਵਾਂਗ ਕਰਦੇ ਹੋ, ਤਾਂ ਤੁਸੀਂ ਅਕਰਮ ਦੀ ਅਵਸਥਾ ਵਿੱਚ ਹੁੰਦੇ ਹੋ। ਉਦੋਂ ਕਰਮ ਤੁਹਾਨੂੰ ਬੰਨ੍ਹਦਾ ਨਹੀਂ, ਤੁਹਾਨੂੰ ਮੁਕਤ ਕਰਦਾ ਹੈ।
ਜੈਨ ਤੇ ਬੁੱਧ ਧਰਮ ਵਿੱਚ ਤਾਂ ਇਸ ਨੂੰ ਸਾਧਨਾ ਦਾ ਆਧਾਰ ਹੀ ਮੰਨਿਆ ਗਿਆ ਹੈ। ਜੈਨ ਮੱਠਾਂ ਵਿੱਚ ਝਾੜੂ ਲਗਾਉਣਾ ਜਾਂ ਭਾਂਡੇ ਧੋਣਾ, ਇਹ ਵੀ ਧਿਆਨ ਦਾ ਸਭ ਤੋਂ ਉੱਚਾ ਰੂਪ ਮੰਨਿਆ ਜਾਂਦਾ। ਇੱਕ ਪ੍ਰਸਿੱਧ ਜੈਨ ਕਹਾਵਤ ਹੈ, ਝਾੜੂ ਲਗਾਉਣ ਤੋਂ ਪਹਿਲਾਂ ਧਿਆਨ ਕਰੋ, ਝਾੜੂ ਲਗਾਉਂਦੇ ਸਮੇਂ ਧਿਆਨ ਕਰੋ, ਝਾੜੂ ਲਗਾਉਣ ਤੋਂ ਬਾਅਦ ਧਿਆਨ ਕਰੋ। ਇਸ ਦਾ ਅਰਥ ਇਹ ਹੈ ਕਿ ਕੰਮ ਮਹੱਤਵਪੂਰਨ ਨਹੀਂ ਹੁੰਦਾ, ਕੰਮ ਕਰਦਿਆਂ ਤੁਹਾਡੀ ਚੇਤਨਾ ਦੀ ਅਵਸਥਾ ਮਹੱਤਵਪੂਰਨ ਹੁੰਦੀ ਹੈ। ਤੁਸੀਂ ਆਪਣੇ ਮਨ ਦੇ ਫਰਸ਼ ਨੂੰ ਸਾਫ਼ ਕਰਨ ਲਈ ਬਾਹਰਲੇ ਫਰਸ਼ 'ਤੇ ਝਾੜੂ ਲਗਾਉਂਦੇ ਹੋ। ਲਾਓਜ਼ੂ ਦੀਆਂ ਗੱਲਾਂ ਸੁਣ ਕੇ ਸਮਰਾਟ ਦੀਆਂ ਅੱਖਾਂ ਤੋਂ ਪਰਦਾ ਹਟ ਗਿਆ। ਉਹਨੂੰ ਪਹਿਲੀ ਵਾਰ ਸਮਝ ਆਇਆ ਕਿ ਉਹ ਕੀ ਲੱਭ ਰਿਹਾ ਸੀ ਤੇ ਕਿੱਥੇ ਗਲਤੀ ਕਰ ਰਿਹਾ ਸੀ। ਉਹ ਗਿਆਨ ਨੂੰ ਬਾਹਰ ਲੱਭ ਰਿਹਾ ਸੀ, ਜਦ ਕਿ ਉਹ ਉਹਦੇ ਅੰਦਰ ਹੀ ਮੌਜੂਦ ਸੀ। ਉਹ ਸ਼ਾਂਤੀ ਨੂੰ ਮਹਿਲ ਵਿੱਚ ਤੇ ਆਸ਼ਰਮ ਵਿੱਚ ਲੱਭ ਰਿਹਾ ਸੀ, ਜਦ ਕਿ ਉਹ ਤਾਂ ਸਧਾਰਨ ਜਿਹੇ ਪੌਦੇ ਨੂੰ ਪਾਣੀ ਦੇਣ ਵਿੱਚ ਲੁਕੀ ਹੋਈ ਸੀ। ਉਸਨੇ ਮੁੜ ਕੇ ਉਸ ਬਾਗ ਵੱਲ ਦੇਖਿਆ। ਹੁਣ ਉਹ ਬਾਗ ਉਹਨੂੰ ਆਮ ਨਹੀਂ, ਸਗੋਂ ਚਮਤਕਾਰੀ ਲੱਗ ਰਿਹਾ ਸੀ। ਉਹਨੂੰ ਲਾਓਜ਼ੂ ਦੇ ਮਿੱਟੀ ਨਾਲ ਲਿਬੜੇ ਹੱਥ ਪੈਰ ਦੁਨੀਆ ਦੇ ਸਭ ਤੋਂ ਪਵਿੱਤਰ ਗ੍ਰੰਥ ਲੱਗ ਰਹੇ ਸੀ ਤੇ ਉੱਥੇ ਉਸ ਨੂੰ ਉਹ ਗੁੰਝਲਦਾਰ ਸੱਚਾਈ ਸਮਝ ਆਈ। ਉਹ ਸਮਰਾਟ ਜੋ ਸੋਨੇ ਚਾਂਦੀ ਨਾਲ ਲੱਦਿਆ ਹੋਇਆ ਸੀ, ਜਿਹਨੇ ਦੁਨੀਆ ਦੇ ਸਭ ਤੋਂ ਕੀਮਤੀ ਕੱਪੜੇ ਪਾਏ ਹੋਏ ਸੀ, ਉਹਦਾ ਮਨ ਕੂੜੇ ਕਰਕਟ ਤੇ ਸ਼ੋਰ ਨਾਲ ਭਰਿਆ ਹੋਇਆ ਸੀ। ਤੇ ਇਹ ਮਾਲੀ ਜੋ ਮਿੱਟੀ ਤੇ ਧੂੜ ਨਾਲ ਭਰਿਆ ਹੋਇਆ ਸੀ, ਉਹਦਾ ਮਨ ਇੱਕ ਸ਼ਾਂਤ ਝੀਲ ਵਾਂਗ ਸੀ, ਸਥਿਰ ਤੇ ਸਾਫ਼। ਜੋ ਗਿਆਨ ਲੱਭ ਰਿਹਾ ਸੀ ਉਹ ਬੇਚੈਨ ਸੀ, ਜੋ ਗਿਆਨ ਨੂੰ ਜੀ ਰਿਹਾ ਸੀ ਉਹ ਸ਼ਾਂਤ ਸੀ। ਸਮਰਾਟ ਆਪਣੀ ਜਗ੍ਹਾ ਤੋਂ ਉੱਠਿਆ। ਉਹਨੇ ਲਾਓਜ਼ੂ ਦੇ ਸਾਹਮਣੇ ਸਿਰ ਝੁਕਾਇਆ, ਪਰ ਇਸ ਵਾਰੀ ਉਹ ਇੱਕ ਚੇਲੇ ਵਾਂਗ, ਇੱਕ ਖੋਜੀ ਵਾਂਗ। ਉਹਦੀਆਂ ਅੱਖਾਂ ਵਿੱਚ ਹੰਝੂ ਸੀ। ਉਹਨੇ ਕੁਝ ਨਹੀਂ ਕਿਹਾ ਤੇ ਲਾਓਜ਼ੂ ਨੇ ਵੀ ਕੁਝ ਨਹੀਂ ਪੁੱਛਿਆ। ਸ਼ਬਦਾਂ ਦੀ ਲੋੜ ਹੀ ਨਹੀਂ ਸੀ। ਸਭ ਤੋਂ ਵੱਡਾ ਉਪਦੇਸ਼ ਜੋ ਮਿਲ ਚੁੱਕਾ ਸੀ। ਦੋਸਤੋ, ਅਸੀਂ ਸਾਰੇ ਉਸ ਸਮਰਾਟ ਦੀ ਤਰ੍ਹਾਂ ਹੀ ਹਾਂ। ਅਸੀਂ ਤਣਾਅ ਤੋਂ, ਬੇਚੈਨੀ ਤੋਂ ਭੱਜਦੇ ਹਾਂ। ਅਸੀਂ ਸੋਚਦੇ ਹਾਂ ਕਿ ਛੁੱਟੀਆਂ ਸਾਨੂੰ ਸ਼ਾਂਤੀ ਦੇਣਗੀਆਂ ਜਾਂ ਕੋਈ ਨਵੀਂ ਚੀਜ਼ ਸਾਨੂੰ ਖੁਸ਼ੀ ਦੇਵੇਗੀ, ਪਰ ਅਸੀਂ ਸਿਰਫ ਆਪਣੀ ਥਾਂ ਬਦਲਦੇ ਹਾਂ, ਆਪਣੇ ਮਨ ਦੀ ਅਵਸਥਾ ਨਹੀਂ। ਲਾਓਜ਼ੂ ਸਾਨੂੰ ਸਿਖਾਉਂਦੇ ਨੇ ਕਿ ਉਹ ਮਨ ਜੋ ਮੁਸ਼ਕਲਾਂ ਦਾ ਸਾਹਮਣਾ ਨਹੀਂ ਕਰਦਾ, ਜੋ ਮਨ ਪਰੇਸ਼ਾਨੀ ਤੋਂ ਭੱਜਦਾ ਹੈ, ਉਹ ਕਦੇ ਵੀ ਸ਼ਾਂਤ ਨਹੀਂ ਹੋ ਸਕਦਾ। ਸ਼ਾਂਤੀ ਭੱਜਣ ਵਿੱਚ ਨਹੀਂ, ਬਲਕਿ ਪਰੇਸ਼ਾਨੀ ਦੇ ਵਿੱਚ ਰਹਿੰਦਿਆਂ ਵੀ ਆਪਣੀ ਚੇਤਨਾ ਨੂੰ ਆਪਣੇ ਸਾਹਾਂ ਤੇ ਟਿਕਾ ਕੇ ਰੱਖਣ ਵਿੱਚ ਹੈ। ਇਸ ਲਈ ਅਗਲੀ ਵਾਰ ਜਦੋਂ ਤੁਸੀਂ ਕੋਈ ਕੰਮ ਕਰੋ, ਚਾਹੇ ਉਹ ਦਫ਼ਤਰ ਦੀ ਕੁਰਸੀ ਹੋਵੇ ਜਾਂ ਫਿਰ ਘਰ ਦਾ ਕੋਈ ਕੰਮ, ਉਸ ਨੂੰ ਬੋਝ ਸਮਝ ਕੇ ਜਲਦੀ ਖਤਮ ਕਰਨ ਦੀ ਕੋਸ਼ਿਸ਼ ਨਾ ਕਰੋ। ਉਹ ਕੰਮ ਤੁਹਾਡੇ ਲਈ ਵਰਤਮਾਨ ਪਲ ਦਾ ਦਰਵਾਜ਼ਾ ਹੈ। ਕੰਮ ਸ਼ੁਰੂ ਕਰਨ ਤੋਂ ਪਹਿਲਾਂ ਸਿਰਫ ਤਿੰਨ ਡੂੰਘੇ ਸਾਹ ਲਓ ਤੇ ਕੰਮ ਦੇ ਦੌਰਾਨ ਜਦੋਂ ਵੀ ਯਾਦ ਆਵੇ, ਆਪਣੇ ਸਾਹਾਂ ਉੱਤੇ ਮੁੜ ਆਓ। ਹੌਲੀ-ਹੌਲੀ ਸਾਹਾਂ ਉੱਤੇ ਧਿਆਨ ਦੇਣਾ ਕੰਮ ਉੱਤੇ ਧਿਆਨ ਦੇਣ ਵਿੱਚ ਬਦਲ ਜਾਵੇਗਾ ਤੇ ਤੁਹਾਨੂੰ ਪਤਾ ਵੀ ਨਹੀਂ ਲੱਗਣਾ ਕਦੋਂ ਤੁਹਾਡਾ ਕੰਮ ਧਿਆਨ ਬਣ ਗਿਆ ਤੇ ਤਣਾਅ ਗਾਇਬ ਹੋ ਗਿਆ। ਯਾਦ ਰੱਖੋ, ਇਹ ਕੋਈ ਇੱਕ ਦਿਨ ਦਾ ਅਭਿਆਸ ਨਹੀਂ ਹੈ, ਇਹ ਜ਼ਿੰਦਗੀ ਭਰ ਦੀ ਸਾਧਨਾ ਹੈ। ਸਮਰਾਟ ਨੂੰ ਵੀ ਇੱਕ ਦਿਨ ਵਿੱਚ ਸਫਲਤਾ ਨਹੀਂ ਮਿਲੀ, ਪਰ ਉਸਨੇ ਆਪਣੀ ਸੱਚਾਈ ਦਾ ਸਾਹਮਣਾ ਕੀਤਾ। ਕੀ ਤੁਸੀਂ ਆਪਣੀ ਸੱਚਾਈ ਦਾ ਸਾਹਮਣਾ ਕਰਨ ਲਈ ਤਿਆਰ ਹੋ? ਅਧਿਆਤਮ ਦੀ ਸ਼ੁਰੂਆਤ ਪਹਾੜਾਂ ਜਾਂ ਮੰਦਰਾਂ ਵਿੱਚ ਨਹੀਂ ਹੁੰਦੀ। ਇਹਦੀ ਸ਼ੁਰੂਆਤ ਉਦੋਂ ਹੁੰਦੀ ਹੈ ਜਦੋਂ ਤੁਸੀਂ ਇੱਕ ਇਕੱਲੇ ਪੌਦੇ ਨੂੰ ਆਪਣੀ ਪੂਰੀ ਹੋਂਦ ਨਾਲ ਪਾਣੀ ਦਿੰਦੇ ਹੋ। ਸੋ ਜੇਕਰ ਇਸ ਕਹਾਣੀ ਨੇ ਤੁਹਾਡੇ ਅੰਦਰ ਸੁੱਤੇ ਹੋਏ ਸਮਰਾਟ ਨੂੰ ਜਗਾਇਆ ਹੈ, ਜੇਕਰ ਤੁਹਾਨੂੰ ਇੱਕ ਪਲ ਲਈ ਵੀ ਲੱਗਿਆ ਕਿ ਇਹ ਕਹਾਣੀ ਤੁਹਾਡੀ ਆਪਣੀ ਕਹਾਣੀ ਹੈ, ਤਾਂ ਇਹ ਕੋਈ ਇਤਫਾਕ ਨਹੀਂ। ਇਹ ਵੀਡੀਓ ਤੁਹਾਡੇ ਕੋਲ ਐਵੇਂ ਨਹੀਂ ਪਹੁੰਚ ਗਈ, ਬਲਕਿ ਤੁਹਾਡੀ ਅੰਤਰਾਤਮਾ ਦੀ ਖੋਜ ਦੀ ਵਜ੍ਹਾ ਨਾਲ ਆਈ ਹੈ। ਹੁਣ ਜਦੋਂ ਤੁਸੀਂ Punjabi Alfaaz ਦੇ ਪਰਿਵਾਰ ਦਾ ਹਿੱਸਾ ਬਣਨ ਲਈ ਸਬਸਕ੍ਰਾਈਬ ਬਟਨ ਦਬਾਉਂਦੇ ਹੋ, ਤਾਂ ਤੁਸੀਂ ਸਿਰਫ ਇੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰ ਰਹੇ ਹੁੰਦੇ, ਤੁਸੀਂ ਆਪਣੇ ਆਪ ਨਾਲ ਇੱਕ ਵਾਅਦਾ ਕਰ ਰਹੇ ਹੁੰਦੇ ਹੋ। ਇਹ ਵਾਅਦਾ ਕਿ ਤੁਸੀਂ ਆਪਣੀ ਮਾਨਸਿਕ ਸ਼ਾਂਤੀ ਲਈ, ਆਪਣੀ ਆਤਮਿਕ ਖੋਜ ਲਈ ਹਰ ਹਫ਼ਤੇ ਕੁਝ ਮਿੰਟ ਜ਼ਰੂਰ ਕੱਢੋਗੇ। ਮੈਂ ਚਾਹੁੰਦਾ ਵਾਂ ਤੁਸੀਂ ਹੁਣੇ ਕਮੈਂਟ ਵਿੱਚ ਜਾ ਕੇ ਲਿਖੋ ਕਿ ਮੈਂ ਤਿਆਰ ਹਾਂ। ਇਹ ਸਿਰਫ ਇੱਕ ਕਮੈਂਟ ਨਹੀਂ ਹੋਵੇਗਾ, ਇਹ ਤੁਹਾਡੇ ਅਵਚੇਤਨ ਮਨ ਲਈ ਇੱਕ ਸ਼ਕਤੀਸ਼ਾਲੀ ਸੰਦੇਸ਼ ਹੋਵੇਗਾ ਕਿ ਤੁਸੀਂ ਬਦਲਾਵ ਲਈ ਤਿਆਰ ਹੋ। ਜਦੋਂ ਤੁਸੀਂ ਕੁਝ ਲਿਖਦੇ ਹੋ ਤਾਂ ਤੁਹਾਡਾ ਦਿਮਾਗ ਉਹਨੂੰ ਇੱਕ ਸੱਚ ਵਾਂਗ ਮੰਨ ਲੈਂਦਾ ਹੈ। ਤੇ ਆਖਰ ਵਿੱਚ ਇਸ ਗਿਆਨ ਦੀ ਜੋਤ ਨੂੰ ਸਿਰਫ ਆਪਣੇ ਤੱਕ ਨਾ ਰੱਖੋ। ਇਹ ਵੀਡੀਓ ਉਸ ਦੋਸਤ, ਉਸ ਰਿਸ਼ਤੇਦਾਰ ਨਾਲ ਸਾਂਝੀ ਕਰੋ ਜੋ ਹਮੇਸ਼ਾ ਤਣਾਅ ਵਿੱਚ ਰਹਿੰਦਾ ਹੈ, ਜੋ ਹਮੇਸ਼ਾ ਭੱਜਦਾ ਰਹਿੰਦਾ ਹੈ। ਤੁਸੀਂ ਸਿਰਫ ਇੱਕ ਵੀਡੀਓ ਨਹੀਂ, ਤੁਸੀਂ ਉਹਨਾਂ ਦੇ ਜੀਵਨ ਵਿੱਚ ਸ਼ਾਂਤੀ ਤੇ ਠਹਿਰਾਅ ਦਾ ਇੱਕ ਬੀਜ ਬੋ ਰਹੇ ਹੋ। ਸ਼ਾਇਦ ਤੁਹਾਡਾ ਇੱਕ ਸ਼ੇਅਰ ਕਿਸੇ ਦੀ ਜ਼ਿੰਦਗੀ ਬਦਲ ਦੇਵੇ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ ਇੱਕ ਹੋਰ ਕਹਾਣੀ ਦੇ ਨਾਲ, ਜੋ ਤੁਹਾਡੀ ਜ਼ਿੰਦਗੀ ਨੂੰ ਦੇਖਣ ਦਾ ਨਜ਼ਰੀਆ ਬਦਲ ਦੇਵੇਗੀ। ਬਹੁਤ ਬਹੁਤ ਸ਼ੁਕਰੀਆ।